ਉਹੀ ਹਾਲਾਤ ਹੈ, ਅੱਜ ਵੀ ਉਹੀ ਲੋੜ ਹੈ। ਬਰਾਬਰ ਜਿੰਨੇ ਸਾਡੇ ਪਿੰਡ ਚੋਂ ਬੰਦੇ ਜਾਣ, ਓਨੀਆਂ ਬੀਬੀਆਂ ਜਾਣ। ਜਿੰਨੇ ਕੰਮ ਬੰਦੇ ਕਰਦੇ ਆ, ਜੇ ਪਿੰਡ 'ਚ ਕੋਈ ਆ ਆਉਂਦਾ ਕੋਈ ਲਗੌੜ, ਤੇ ਬੀਬੀਆਂ ਵੀ ਬਰਾਬਰ ਅਗਵਾਈ ਕਰ। ਤਾਂ ਪਿੰਡਾਂ ਦੇ ਵਿੱਚ ਅਸੀਂ ਸਥਾਪਿਤ ਕਰਨ ਲੱਗੇ ਆ ਵੀ ਇਦੋਂ ਬਿਨਾ ਸਾਡੇ ਕੋਲੇ ਜੰਗ ਜਿੱਤਣ ਦਾ ਕੋਈ ਵੀ ਰਸਤਾ ਨਹੀਂ ਹੈਗਾ। ਜਿਸ ਤਰੀਕੇ ਨਾਲ ਦੁਸ਼ਮਣ ਸਾਡੇ ਤੇ ਵਾਰ ਕਰ ਰਿਹਾ, ਜਿਸ ਤਰੀਕੇ ਨਾਲ ਦੁਸ਼ਮਣ ਆ ਰਿਹਾ, ਸਾਡੇ ਘਰਾਂ ਦੇ ਘਰ ਤਬਾਹ ਕਰ ਦੇਣੇ ਉਹਨਾਂ ਨੇ। ਭੁੱਲ ਜਾਓ ਇਹ ਵੀ ਅਸੀਂ ਆਰਾਮ ਦੀ ਜ਼ਿੰਦਗੀ ਜਿਵਾਂਗੇ, ਅਸੀਂ ਆਪਦੇ ਘਰ, ਆਪਦੇ ਖੇਤ, ਆਪਦੇ ਪੁੱਤ ਧੀਆਂ ਬਚਾ ਲਾਂਗੇ, ਨਹੀਂ ਬਚਣੇ। ਜਿਹੜੀ ਉਹਨਾਂ ਦੀ ਪਾਲਿਸੀ ਆ ਕਾਰਪੋਰੇਟ ਦੀ ਆ, ਮੋਦੀ ਨੂੰ ਆਪਾਂ ਰੋਈ ਜਾਂਦੇ ਨਾ, ਮੋਦੀ ਆ, ਮੋਦੀ ਤਾਂ ਕੁਝ ਵੀ ਨਹੀਂ ਹੈਗਾ। ਮੋਦੀ ਦੀ ਤਾਂ ਅਗਲਿਆਂ ਨੇ ਪਿੱਛੋਂ ਬਾਂਹ ਐ ਕਰਕੇ ਮਰੋੜੀ ਆ ਵੀ ਤੂੰ ਐ ਕਰਨਾ, ਤੂੰ ਇੱਧਰ ਨੂੰ ਜਾਣਾ, ਤੂੰ ਆਹ ਬੋਲਣਾ, ਆਹ ਕਾਨੂੰਨ ਨਹੀਂ ਬਣਾਉਣੇ, ਆਹ ਕਾਨੂੰਨ ਬਣਾਉਣੇ ਆ। ਐ ਮਾ ਬਾਂਹ ਮਰੋੜੀ। ਜਦੋਂ ਮਾੜਾ ਜਿਹਾ ਵੱਟ ਚਾੜ੍ਹ ਦਿੰਦੇ ਆ, ਉਦੋਂ ਬੋਲ ਪੈਂਦਾ, ਜਦੋਂ ਮਾੜੀ ਜਿਹੀ ਢਿੱਲੀ ਕਰ ਦਿੰਦੇ ਤਾਂ ਬਹਿ ਜਾਂਦਾ। ਉਹ ਤਾਕਤ ਨਾਲ ਆਪਣਾ ਮੱਥਾ। ਮੋਦੀ ਨਹੀਂ ਕੁਛ ਵੱਡੀ ਚੀਜ਼ ਹੈਗਾ ਆਪਣੇ ਆਪ। ਉਹਨਾਂ ਦੇ ਨਾਲ ਆਪਣੀ ਲੜਾਈ ਆ ਜਿਹੜੇ ਕਹਿੰਦੇ ਆ ਦੁਨੀਆ ਦੀ ਸਾਢੇ ਸੱਤ ਸੌ ਕਰੋੜ ਆਬਾਦੀ ਖਤਮ ਕਰਕੇ ਤੇ ਅਸੀਂ ਤਿੰਨ ਸੌ ਕਰੋੜ ਹੀ ਰੱਖਣੀ, ਸਾਢੇ ਚਾਰ ਸੌ ਕਰੋੜ ਉਹ ਕਹਿੰਦੇ ਬੰਦਾ ਮਾਰ ਦੇਣਾ। ਆ।